ਨਿਕਲੋ ਬਾਹਰ ਮਕਾਨਾਂ ਸੇ, ਨਿਕਲੋ ਬਾਹਰ ਮਕਾਨਾਂ ਸੇ, ਸੰਗਲ ਬੇਈਮਾਨਾਂ ਸੇ, ਨਿਕਲੋ ਬਾਹਰ ਮਕਾਨਾਂ ਸੇ, ਸੰਗਲ ਬੇਈਮਾਨਾਂ ਸੇ। ਪਈਆ ਚਾਂਦੀ ਦੇ, ਦੋ ਕੋਟ ਭਾਈ ਅੱਗਾ ਮਾਟੀ ਦੇ, ਦੋ ਪਈਆ ਚਾਂਦੀ ਦੇ, ਇੱਕ ਦੋਨੇ ਕੋਟ ਭਾਈ ਮਾਟੀ ਦੇ, ਦੋ ਪਈਆ ਚਾਂਦੀ ਦੇ, ਇੱਕ ਦੋਨੇ ਕੋਟ ਭਾਈ ਮਾਟੀ ਦੇ।
ਹਾਂ ਬਾਈ, ਤੂਫਾਨ ਆਉਂਦਾ ਪਿੱਛੇ, ਕਾਂਗਰਸ ਤੇ ਅਕਾਲੀ ਡਰ ਗਏ ਝਾੜੂ ਵਾਲਿਆਂ ਦਾ ਤੂਫਾਨ ਦੇਖ ਕੇ। ਓਏ! ਦੇਖ ਲਓ ਬਾਈ ਕਾਫਲਾ। ਆਹ ਦੇਖ ਲਓ ਬਾਈ, ਅਕਾਲੀ ਤੇ ਕਾਂਗਰਸ ਡਰ ਗਏ ਕਾਫਲਾ ਦੇਖ ਕੇ। ਏਡਾ ਲੰਮਾ 10 ਕਿਲੋਮੀਟਰ ਦੂਰ ਤਾਈਂ ਕਾਫਲਾ ਦੇਖ ਕੇ ਡਰ ਕੇ ਰੰਗ ਉੱਡ ਗਏ ਦਫ਼ਤਰ ਮੂਹਰੇ ਕਾਂਗਰਸੀਆਂ ਦੇ। ਦਫ਼ਤਰ ਛੱਡ ਕੇ ਭੱਜਣ ਨੂੰ ਤਿਆਰ।
ਆ ਦੇਖੋ ਬਾਈ, ਬਗੈਰ ਪੈਸੇ ਤੋਂ, ਬਗੈਰ ਤੇਲ ਪਵਾਏ ਤੋਂ ਆਪਦਾ ਤੇਲ ਮਚਾ ਕੇ।
ਇੱਧਰ ਵੀ ਖੜੇ ਆ, ਇੱਧਰ ਕਾਂਗਰਸੀ, ਇੱਧਰ ਵਾਲੀ ਵੀ ਖੜੇ ਆ, ਇੱਧਰ
ਹਾਂ।
ਇੱਧਰ ਵੀ ਖੜੇ ਆ ਪਾਲੇ ਯਾਰ ਕੇ।
ਆ ਦੇਖ ਲਓ, ਆਪਣਾ ਆਪਦੇ ਕੋਲੋਂ ਤੇਲ ਮਚਾ ਕੇ ਬਾਈ ਜੀ, ਆਪਦਾ ਖਰਚਾ ਕਰਕੇ। ਦੇਖ ਲਓ ਐਡਾ ਕਾਫਲਾ ਤਕੜਾ। ਉਹ ਰੰਗ ਦੇਖੀ, ਮੂੰਹ ਦੇਖ ਲਓ ਉਹਨਾਂ ਦੇ, ਮੂੰਹ ਦੇਖ ਲਓ ਕਿਵੇਂ ਉੱਡੇ ਆ। ਉਹ ਮੂੰਹ ਦੇਖ ਲਓ ਦਫ਼ਤਰ ਵਾਲਿਆਂ ਦੇ ਕਿਵੇਂ, ਕਾਂਗਰਸੀਆਂ ਦੇ ਕਿਵੇਂ ਉੱਡੇ ਆ ਰੰਗ ਉੱਡ ਕੇ ਬਾਈ ਜੀ। ਓਏ ਉੱਡ ਗਿਆ ਕੋਟ ਭਾਈ ਵਾਲੇ ਦੀ ਪੱਕੀ ਹਾਰ, ਝਾੜੂ ਵਾਲਾ ਜਿੱਤ ਗਿਆ ਬਾਈ ਪਹਿਲੇ ਨੰਬਰ ਤੇ। ਆ ਦੇਖ ਲਓ ਬਾਈ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਦੇਖ ਲਓ, ਵੀਡੀਓ ਦੇਖੀ ਚੱਲੋ। ਇੰਨਾ ਮੁਲਕ। ਸਮਾਨ ਲਿਆ ਲੈ ਕੰਮ ਰਾਣਾ।
ਝੰਡੀਆਂ ਕਾਲੀਆਂ ਤੇ ਕਾਂਗਰਸੀਆਂ ਦੀਆਂ ਲਾਉਣੀਆਂ, ਵੋਟਾਂ ਝਾੜੂ ਨੂੰ ਪਾਉਣੀਆਂ, ਵੋਟਾਂ ਝਾੜੂ ਨੂੰ ਪਾਉਣੀਆਂ। ਬਹੁਤ ਬਹੁਤ ਧੰਨਵਾਦ ਵੋਟਾਂ, ਬਹੁਤ ਬਹੁਤ ਧੰਨਵਾਦ।
ਬਾਈ ਯਕੀਨੀ ਜਿੱਤ ਆ ਬਾਈ ਜੀ ਝਾੜੂ ਵਾਲੇ ਦੀ, ਬਾਈ ਯਕੀਨੀ ਜਿੱਤ। ਬਾਈ 15 ਕਿਲੋਮੀਟਰ ਮੰਦਰ ਭੁੱਚੋ ਮੰਡੀ ਪਹੁੰਚ ਗਏ ਬਾਈ ਜੀ। ਕਾਫਲਾ ਅਜੇ ਵੀ ਕਾਫਲਾ ਆਈ ਜਾਂਦਾ ਗਾ, ਨਥਾਣੇ ਤੋਂ ਭੁੱਚੋ ਮੰਡੀ ਪਹੁੰਚ ਗਿਆ ਕਾਫਲਾ। ਬਾਈ ਕਾਂਗਰਸੀ ਡਰੇ ਅੰਦਰ ਦਫ਼ਤਰ 'ਚ ਵੜੇ ਬੈਠੇ ਆ।
ਜਿੰਮ ਆ ਭੈਣ ਦਾ ਜਿੰਮ।
ਐਵੇਂ ਕਾਂਗਰਸੀ ਤੇ ਅਕਾਲੀ ਕਹਿ ਦਿੰਦੇ ਆ ਕਿ ਅਸੀਂ ਕੋਈ ਰੈਲੀ ਕਰਤੀ, ਕਾਫਲਾ ਕੱਢਤਾ ਗਾ, ਰੋਡ ਸ਼ੋਅ ਕਰਤਾ, ਇਹਨੂੰ ਕਹਿੰਦਾ ਬਾਈ ਜੀ ਰੋਡ ਸ਼ੋਅ। ਝਾੜੂ ਵਾਲਾ ਆ ਗਿਆ ਬਾਈ, ਆ ਗਿਆ। ਉਹ ਭਾਈ ਨਾ ਭੁੱਚੋ ਮੰਡੀ ਪਹੁੰਚ ਗਏ ਤੁਸੀਂ, ਫੁੱਲੇ ਤੁਰੇ ਮੰਡੀ ਟੱਪ ਗਏ, ਫਾਟਕ ਟੱਪ ਕੇ ਭੁੱਚੋ ਵਾਲੇ। ਅਜੇ ਆਪਾਂ ਨਥਾਣੇ ਖੜੇ, ਬਣਾਈ ਜਾਂਦੇ ਵੀਡੀਓ। ਆ ਆਪਦੇ ਕੋਲੋਂ ਤੇਲ ਮਚਾ ਕੇ ਆਇਆ, ਇੰਨਾ ਕਾਫਲਾ ਵੱਡਾ ਬਾਈ, ਆਪਦੇ ਕੋਲੋਂ ਤੇਲ ਮਚਾ ਕੇ। ਇਹ ਦਫ਼ਤਰਾਂ ਚੋਂ ਤੇਲ ਨਹੀਂ ਪਵਾਇਆ ਇਹਨਾਂ ਨੇ। ਦੇਖੋ ਕਿਵੇਂ ਕਾਂਗਰਸੀ ਨੂੰ ਲਲਕਾਰੇ ਮਾਰ ਮਾਰ ਲੰਘਦੇ ਆ। ਉਹ ਤਾਂ ਹਟਦੇ ਨਹੀਂ ਅਜੇ, ਹੋਰ ਆਈ ਜਾਂਦੇ ਆ ਉਹ ਤੇ ਪਿੱਛੇ ਤੋਂ। ਆ ਬਰਾੜਾ ਵਿਚਾਰ ਕਰੀ ਸਾਂਝੇ ਹੁਣ ਤੂੰ ਵੀ। ਆਹ ਤਾਂ ਹਟਦੇ ਨਹੀਂ ਕਾਫਲਾ।
ਸਾਰੀ ਬਣਾ ਕੇ।
ਬਰਾੜਾ, ਹਟਦੇ ਨਹੀਂ ਕਾਫਲਾ ਤਾਂ।
ਵੀਡੀਓ ਬਣਾ ਕੇ ਸੈਂਡ ਕਰਦੀਂ।
ਕਾਫਲਾ ਜੀ ਆਈ ਜਾਂਦਾ, ਇਹਨਾਂ ਨੂੰ ਕਹਿੰਦੇ ਸਮਾਨ ਜਿਹਾ ਚੱਕ ਕੇ ਲੈ ਜਾਣਗੇ, ਕੁਰਸੀਆਂ ਕਰਸੀਆਂ ਜਿਹੀਆਂ।
ਇਹਨੂੰ ਆਖਿਆ ਭਾਈ ਮੈਂ ਕਿਹਾ ਚਾਹ ਚੂ ਪੀ ਲਈ, ਉੱਡ ਜੋ।
ਹਾਂ।
ਆਖਦੇ ਐਂ ਕਰੋ, ਸਪਰੇਹਾਂ ਲੈ ਲਓ ਇੱਕ ਇੱਕ ਦੁਕਾਨ ਤੋਂ, ਦੋ ਦੋ ਪੀਪੀਆਂ।
ਹਾਂ।
ਦੇ ਦੇ ਇਹਨੂੰ ਸਪਰੇ ਪੀਣ ਨੂੰ। ਹਾਂ ਰਵੀ, ਇਹਨੂੰ ਆ ਸਾਡੀ ਦੁਕਾਨ ਤੋਂ ਸਪਰੇ ਲੈ ਜਾਓ ਜਾਂ ਗੋਲੀਆਂ ਇਹਨੇ ਨਾਲ ਹਲ ਮਰ ਜਾਓ।
ਹਾਂ, ਇਹਨਾਂ ਨੂੰ ਕਹਿੰਦੇ ਦਫ਼ਤਰ ਚੋਂ ਕਾਂਗਰਸ ਨੂੰ ਕਹਿੰਦੇ ਕੁਰਸੀਆਂ ਚੱਕ ਕੇ ਲੈ ਜਾਣਗੇ। ਤਾਂ ਹਟਦੇ ਨਹੀਂ ਕਾਫਲਾ। ਉਹ ਚੱਕੀ ਜਾ ਵੜਿਆ ਭਾਈ, ਚੱਕੀ ਜਾ ਵੜਿਆ ਕਾਫਲਾ।
ਹਟਦੇ ਨਹੀਂ ਅਜੇ, ਹੋਰ ਆਈ ਜਾਂਦੇ।
ਲੋਕ ਆਈ ਜਾਂਦੇ ਨੇ ਹੌਲੀ ਹੌਲੀ।
ਮੈਂ ਕਿਹਾ ਮੈਂ ਤੇਰੇ ਮਗਰ ਪਤੰਗ ਵਾਂਗ ਦੇਖ ਲਾ ਜਾਰੀ ਤੋੜ ਹਾਂ ਇਹ ਬਣਾ ਤੇਰਾ ਮੂੰਹ ਮੱਥਾ ਰੱਖ ਦੂੰ ਮੈਂ। ਮੈਂ ਕਿਹਾ ਦੇਖ ਲਾ ਮੁੜ ਕੇ ਅਸੀਂ ਨਹੀਂ ਪਾਉਣਗੇ।
ਇਹਦਾ ਹਟਦੇ ਨਹੀਂ ਪਤੰਦਰ, ਪਤਾ ਆਈ ਜਾਂਦੇ ਆ ਕੇ ਬਾਈ ਨੇ। ਹੋਰ ਕਰ ਦਈਏ ਸਟਾਰਟ। ਇਹ ਨਹੀਂ ਹਟਦੇ। ਉਹ ਜਿੰਨੇ ਸਿੱਧੂ ਦੀ ਰੈਲੀ ਚ ਸੀ ਬਾਈ, ਓਨੇ ਤਾਂ ਇਹਨਾਂ ਦੇ ਵਹੀਕਲ ਹੀ ਆ ਕੇ। ਜਿੰਨੇ ਕਿ ਸਿੱਧੂ ਦੀ ਰੈਲੀ 'ਚ ਇਕੱਠ ਕਰਿਆ ਸੀ, ਓਨੇ ਕਿ ਇਹਨਾਂ ਦੇ ਮੋਟਰਸਾਈਕਲ ਹੀ ਆ ਗਏ। ਜਿੰਨੀ ਕਾਂਗਰਸ ਦੀ ਰੈਲੀ 'ਚ ਸੀ ਬਾਈ ਇਕੱਠ ਸੀਗਾ, ਓਨੇ ਕੁ ਤਾਂ ਬਾਈ ਮੋਟਰਸਾਈਕਲ ਹੀ ਆ ਇਹਨਾਂ ਦੇ, ਓਨਾ ਕੁ ਤਾਂ ਵਹੀਕਲ ਹੀ ਆ ਇਹਨਾਂ ਕੋਲੇ। ਆਪਦਾ ਤੇਲ ਮਚਾ ਕੇ ਉਹਦੇ ਇਹਨਾਂ ਨੇ ਦਿਹਾੜੀ ਦੀ ਦਿੱਤੀ ਸੀਗੀ। ਇਹਨਾਂ ਨੇ ਸਾਰੇ ਪੰਜਾਬ 'ਚੋਂ ਇਕੱਠ ਕਰੀ ਸੀ। ਇਹ ਹਲਕੇ ਦਾ ਇਕੱਠ ਆ ਬਾਈ ਜੀ। ਹਾਂ, ਹਲਕੇ ਦਾ ਇਕੱਠ ਹੈਗਾ ਸਾਰੇ ਦਾ, ਭੁੱਚੋ ਮੰਡੀ ਹਲਕੇ ਦਾ ਸਾਰਾ ਇਕੱਠ ਆ ਇੰਨਾ। ਉਹ ਨਹੀਂ ਹਟਦੇ ਪਤੰਦਰ, ਇਹ ਤਾਂ ਮਿੱਤਰੋ ਕੰਮ ਇਹ ਤਾਂ ਪਹੁੰਚ ਗਏ ਪਰੇ ਨੂੰ ਉਹਦਾ ਭਾਵੇਂ ਦਾ ਉਹ ਛੋਟੀ ਨੂੰ।
ਕਹਿੰਦਾ ਇੰਨਾ ਕੁ ਇਕੱਠ ਪਹਿਲੇ ਹੀ ਦੇਖ ਕੇ ਕਹਿੰਦਾ ਇੰਨਾ ਕੁ ਕਹਿੰਦਾ ਇਕੱਠ ਤਾਂ ਆਪਣੇ ਕਹਿੰਦਾ ਬਾਹਲਾ ਸੀ।
ਹਾਂ,
ਕਹਿੰਦਾ ਹੁਣ ਕਹਿੰਦਾ ਪਿੰਡ ਚ ਦੀ ਗੇੜੇ ਦੇਈ ਜਾਂਦੇ ਲੱਗਦਾ ਕਿ ਆ ਵਿੱਚ ਕਿਹਦੀ ਗੱਡੀ ਲਾਈ ਜਾਂਦੇ ਤੇ ਕਹਿੰਦਾ ਆ ਗੱਡੀ ਕਿਹਦੀ ਲਾਈ ਜਾਂਦੇ ਵਿੱਚ?
ਹਾਂ, ਕਿਹੜੀ ਆ ਵਿਚਾਰਾ ਉਹੀ ਫਸ ਗਿਆ ਕਾਂਗਰਸੀ ਕੋਈ ਵਿੱਚ।
ਆ ਦੇ ਇਹ ਵੀ ਕਹਿੰਦਾ ਝਾੜੂ ਵਾਲੇ ਨਹੀਂ ਲੱਗਦੇ ਨੇ।
ਹਾਂ, ਇਹ ਝਾੜੂ ਵਾਲਿਆਂ ਨਾਲ ਰਲ ਗਿਆ ਅੱਜ ਤੋਂ ਇਹ।
ਕਹਿੰਦਾ ਉਹ ਨਹੀਂ ਕਹਿੰਦਾ ਜਿਹੜਾ ਪਰਨੇ ਜਿਹੇ ਕੱਟੇ ਜਿਹੇ ਕਰਕੇ ਕਹਿੰਦਾ ਆਪਣੇ ਕੰਜੂਸ ਆ ਭੈਣ ਚੋਦ। ਕਹਿੰਦਾ ਆਪਣੇ ਕੰਜੂਸ ਆ, ਕਹਿੰਦਾ ਪੈਸੇ ਨਹੀਂ ਲਾਉਂਦੇ ਭੈਣ ਚੋਦ।
ਹੁਣ ਕਹਿੰਦਾ ਸੀਗਾ ਓਏ ਇਹ ਨਹੀਂ ਹਟਦੇ ਮਿੱਤਰਾ, ਇਹਦਾ ਹੋਰ ਆ ਗਏ।
ਉਹ ਖੜਾ ਪਰਨੇ ਵਾਲਾ।
ਓਏ ਤੁੰਗ ਵਾਲੀ ਪਹੁੰਚ ਗਏ, ਤੁੰਗ ਵਾਲੀ, ਤੁੰਗ ਵਾਲੀ, ਤੁੰਗ ਵਾਲੀ। ਆ ਗਏ ਓਏ, ਉਹ ਤੁਹਾਡੀ ਭੈਣ ਨੂੰ।
ਆ ਗਿਆ ਤਾਰੀ ਦਾ।
ਉਹ ਛੋਟੀ ਨੂੰ ਬਾਈ, ਇਹਦਾ ਬਾਈ ਭਾਈ ਨਹੀਂ ਹਟਦੇ ਅੱਜ ਸਾਰਾ ਦਿਨ, ਇਹ ਨਹੀਂ ਹਟਦੇ।
ਸਾਡੇ ਪਿੰਡ ਦਾ ਰਹੀ ਗਈ ਭੈਣ ਦਾ ਨਾਰੇ ਵਾਸਤੇ।
ਇੱਕ ਆ ਬੱਸ ਵੀ ਲਾਈ ਵੀ ਆ, ਆਹ ਦੇਖ।
ਇਹਦਾ ਫੌਜ ਵਾਲੇ ਕਹਿ ਰਹੇ ਵੀ ਇਹ ਜਿੱਤੂਗਾ ਪੰਜਾਬ ਜਾ ਓਏ।
ਅੱਧੇ ਦਾ ਸੋਚਣ ਲੱਗ ਗਿਆ ਹੋਣਾ।
ਆ ਦਫ਼ਤਰਾਂ ਦੀ ਹਵਾ ਕੱਢਤੀ ਕਾਂਗਰਸੀਆਂ ਦੀ ਬਈ।